ਹੋ ਤੱਤਾ ਪਿਆ ਤੇਜ਼ਾਬ ਓਏ ਲੋਕੋ, ਤੱਤਾ ਰਹੂ ਤੇਜ਼ਾਬ, ਉਬਲਦਾ ਰਹਿਣਾ ਬੇਹਿਸਾਬ 84 ਚੇਤੇ ਕਰਕੇ। ਜ਼ਾਲਮੋ ਜ਼ਾਲਮੋ ਜ਼ਾਲਮੋ, ਰੋਂਦਾ ਮੇਰਾ Punjab 84 ਚੇਤੇ ਕਰਕੇ। ਅੱਜ ਵੀ ਰੋਂਦਾ ਮੇਰਾ Punjab 84 ਚੇਤੇ ਕਰਕੇ। ਹੋ ਲੁੱਟੀ ਪੱਤ ਤੇ ਖੋਈ ਛੱਤ, ਨਿਹੱਥੇ ਮਾਰੇ ਬੱਚੇ, ਕਿੰਜ ਭੁੱਲ ਜਾਈਏ ਜੋ ਮਾਸੂਮਾਂ ਦੀਆਂ ਲਾਸ਼ਾਂ ਤੇ ਨੱਚੇ। ਹੋ ਸਾਡੇ ਲੂਹ ਤੇ ਫੁੱਲ ਗੁਲਾਬ ਵੈਰੀਆਂ ਡੋਡੀਓਂ ਫੜ ਕੇ। ਜ਼ਾਲਮੋ ਜ਼ਾਲਮੋ, ਰੋਂਦਾ ਮੇਰਾ Punjab 84 ਚੇਤੇ ਕਰਕੇ। ਹੋ ਚਿੱਟੀਆਂ ਚੁੰਨੀਆਂ ਨੈਣੀ ਹੰਝੂ, ਚਿੱਟੀਆਂ ਚੁੰਨੀਆਂ ਨੈਣੀ ਹੰਝੂ, ਕੋਈ ਜਾ ਕੇ ਦਰਦ ਵੰਡਾਏ। ਫੋਟੋ ਲਾ ਸੀਨੇ ਨਾਲ ਰੋਂਦੀਆਂ ਜਿਨ੍ਹਾਂ ਲਾਲ ਗਵਾਏ। ਉਹ ਫੋਟੋ ਲਾ ਸੀਨੇ ਨਾਲ ਰੋਂਦੀਆਂ ਜਿਨ੍ਹਾਂ ਲਾਲ ਗਵਾਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Jassi Jasraj. ਜਿਵੇਂ ਕਿ Congress ਵੱਲੋਂ ਸਿੱਖਾਂ ਨਾਲ ਫੇਰ ਇੱਕ ਕੋਝਾ ਮਜ਼ਾਕ ਜੂਨ 1984 ਤੋਂ ਬਾਅਦ ਜੂਨ 2016 ਦੇ ਵਿੱਚ ਕੀਤਾ ਜਾ ਰਿਹਾ। ਉਹ Kamal Nath ਜਿਹੜਾ ਮੁੱਖ ਦੋਸ਼ੀਆਂ ਵਿੱਚੋਂ ਇੱਕ ਹੈ ਤੇ ਜਿਹਨੂੰ ਤਰੱਕੀ ਮਿਲੀ ਸੀ 1984 ਦੇ katleaam ਤੋਂ ਬਾਅਦ, ਉਸ Kamal Nath ਨੂੰ Congress ਦਾ ਪ੍ਰਭਾਰੀ ਬਣਾ ਕੇ Punjab ਦੇ ਵਿੱਚ ਭੇਜਿਆ ਜਾ ਰਿਹਾ। ਸਾਡੇ ਜ਼ਖਮਾਂ ਨਾਲ ਨਾ ਖੇਡੋ। ਇਹ ਸਿੱਖ ਕੌਮ ਇਹ ਕਿਤੇ ਕੋਈ ਬਾਹਰੋਂ ਨਹੀਂ ਆਈ ਹੋਈ, ਇਹ ਪੂਰੇ ਹਿੰਦੁਸਤਾਨ ਦੇ ਵਿੱਚ, ਇਸ ਇੰਡੀਆ ਦੇ ਵਿੱਚ ਰਹਿੰਦੀ ਹੋਈ ਇੱਕ ਦਲੇਰ ਕੌਮਾਂ ਚੋਂ ਕੌਮ ਹੈ, ਜਿਨੇ ਆਪਣੇ ਸਿਰ ਦਿੱਤੇ ਨੇ, ਜਿਨੇ ਵੱਧ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਕਿ ਇਸ ਦੇਸ਼ ਨੂੰ ਗੁਲਾਮੀ ਤੋਂ ਛੁਡਾਇਆ ਜਾ ਸਕੇ। ਪਰ ਤੁਸੀਂ ਇਹ 2016 ਦੇ ਵਿੱਚ ਫੇਰ ਸਾਨੂੰ ਜੂਨ 1984 ਚੇਤੇ ਕਰਾਉਂਦੇ ਹੋ, ਜਦੋਂ ਦਰਬਾਰ ਸਾਹਿਬ ਢਾਇਆ ਗਿਆ ਸੀ, ਜਦੋਂ ਸਾਡੇ ਨਿਹੱਥੇ ਸਿੱਖ, ਹਿੰਦੂ, ਮੁਸਲਿਮ, ਕ੍ਰਿਸਚਨ ਜਿਹੜੇ ਵੀ ਕੋਈ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਆਏ ਹੋਏ ਸੀ, ਉਦੋਂ ਇਹਨਾਂ ਹੀ ਦਿਨਾਂ ਦੇ ਵਿੱਚ ਉਹਨਾਂ ਨੂੰ ਗੋਲੀਆਂ ਦੇ ਨਾਲ ਰਾੜਿਆ ਗਿਆ ਤੇ ਤੋਪਾਂ ਦੇ ਨਾਲ, ਤੁਸੀਂ ਟੈਂਕਾਂ ਦੇ ਨਾਲ ਦਰਬਾਰ ਸਾਹਿਬ ਦੀ ਹਾਨੀ ਕੀਤੀ ਹੈ। ਉਹ ਜ਼ਖਮ ਸਾਡੇ ਹਲੇ ਵੀ ਅੱਲੇ ਨੇ। ਅਸੀਂ ਇਸ ਨੂੰ Kamal Nath ਦੀ ਅਪਾਇੰਟਮੈਂਟ ਨੂੰ ਫੇਰ ਸੋਚਾਂਗੇ ਕਿ ਸ਼ਾਇਦ ਤੁਹਾਡੀ ਸਕੀਮ ਫੇਰ ਕੋਈ ਉਦਾਂ ਦੀ ਹੈਗੀ ਹੈ, ਕਿਉਂਕਿ ਦਸੰਬਰ ਜਨਵਰੀ ਦੇ ਵਿੱਚ ਚੋਣਾਂ ਨੇ।
ਤੇ ਜੂਨ ਦੇ ਵਿੱਚ ਤੁਸੀਂ ਇਹ ਕੋਝੀ ਹਰਕਤ ਕਰਕੇ ਸਾਨੂੰ ਫੇਰ ਕੋਈ ਸੰਦੇਸ਼ ਦੇਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ? ਅਸੀਂ ਸਭ ਕੁਝ ਬਰਦਾਸ਼ਤ ਕਰ ਸਕਦੇ ਹਾਂ, ਪਰ ਅਸੀਂ ਨਹੀਂ ਚਾਹੁੰਦੇ ਕਿ ਜਦੋਂ 32 ਸਾਲਾਂ ਦੇ ਵਿੱਚ ਅੱਜ ਤੱਕ ਤੁਸੀਂ ਇਨਸਾਫ ਲਈ ਕੋਈ ਕਦਮ ਨਹੀਂ ਵਧਾਏ, ਇਹਨਾਂ ਦੋਸ਼ੀਆਂ ਨੂੰ ਬਚਾ ਕੇ ਤੁਸੀਂ ਵੱਧ ਤੋਂ ਵੱਧ ਤਰੱਕੀਆਂ ਦਿੱਤੀਆਂ ਹੋਈਆਂ ਨੇ, ਸਾਡੇ ਹਲੇ ਵੀ ਉਹ ਚੀਜ਼ ਅੰਦਰ ਪੀੜ ਜਿਹੜੀ ਹੈਗੀ ਆ, ਉਹ ਮਰੀ ਨਹੀਂ ਹੈਗੀ। ਸੋ ਸਾਥੀਓ, ਅਸੀਂ Punjab ਲਈ ਡਟ ਕੇ ਖੜ ਜਾਈਏ, ਕਿਤੇ ਦੁਬਾਰਾ ਸਾਡੇ Punjab ਨਾਲ ਕੋਈ ਸਿਆਸਤ, ਕੋਈ ਗੰਦੀ ਸਿਆਸਤ ਨਾ ਚੱਲ ਰਹੀ ਹੋਵੇ, ਕਿਉਂਕਿ ਜਿੰਨੀ ਕੁ ਸਿਆਸਤ ਸਾਨੂੰ ਸਮਝ ਆਉਂਦੀ ਹੈ, ਸਿਆਸਤ ਦੀਆਂ ਲਹਿਰਾਂ ਇੰਨੀਆਂ ਉੱਤੇ ਤੱਕ ਹੁੰਦੀਆਂ ਨੇ ਜਿਹੜੀਆਂ ਆਮ ਬੰਦੇ ਦੇ ਪੱਲੇ ਹੀ ਨਹੀਂ ਪੈਂਦੀਆਂ। ਸੋ ਅਸੀਂ ਇਹਦਾ ਪੁਰਜੋਰ ਵਿਰੋਧ ਕਰਦੇ ਹਾਂ। ਅਸੀਂ ਬੇਨਤੀ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੀ ਕੈਬਨਿਟ ਦੇ ਵਿੱਚ, ਉਹਨਾਂ ਦੇ Congress ਪਾਰਟੀ ਦੇ ਵਿੱਚ ਸਾਰੀਆਂ ਜਾਤਾਂ ਧਰਮਾਂ ਦੇ ਲੋਕਾਂ ਨੂੰ ਤੇ ਸਪੈਸ਼ਲੀ ਜਿਹੜੇ ਸਿੱਖ ਨੇ ਉਹਨਾਂ ਨੂੰ ਕਿ ਤੁਸੀਂ ਵੀ ਇਸ ਚੀਜ਼ ਦਾ ਵਿਰੋਧ ਕਰੋ। ਕਿਉਂ? ਕਿਉਂਕਿ ਜਦੋਂ 1984 katleaam ਹੋਇਆ ਸੀ, ਉਦੋਂ ਕਿਸੇ ਨੇ, ਜਦੋਂ ਸਿੱਖਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਹੋਈਆਂ, ਜਦੋਂ ਸਿੱਖਾਂ ਨੂੰ ਮੰਡੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਬੱਸਾਂ ਦੇ ਵਿੱਚ ਮਾਰਿਆ ਗਿਆ, ਉਦੋਂ ਇਹ ਨਹੀਂ ਸੀ ਪੁੱਛਿਆ ਗਿਆ ਕਿ ਤੁਹਾਡੀ ਪੋਲੀਟੀਕਲ ਪਾਰਟੀ ਕਿਹੜੀ ਹੈ। ਕੋਈ ਐਸਾ ਨਿਸ਼ਾਨ ਨਹੀਂ ਹੁੰਦਾ ਕਿ ਇੱਥੇ ਮੱਥੇ ਤੇ ਲਿਖਿਆ ਹੁੰਦਾ Congress, ਅਕਾਲੀ, ਬੀਜੇਪੀ, ਕੁਝ ਨਹੀਂ ਪਤਾ ਹੁੰਦਾ। ਉਦੋਂ ਸਿਰਫ ਮੇਨ ਟਾਰਗੇਟ ਸੀ ਸਿੱਖ। ਤੇ Congress ਵਾਲਿਓ, ਹੋ ਸਕਦਾ ਉਦੋਂ ਤੁਹਾਡੇ ਵੀ ਕੋਈ ਮਾਈ ਭਾਈ, ਕੋਈ ਬਜ਼ੁਰਗ delhi 'ਚ ਹੋਣ ਤੇ ਉਹਨਾਂ ਨੇ ਸਿਰਫ ਪੱਗ ਦੇਖੀ ਹੋਣੀ ਹੈ, ਹੱਥ 'ਚ ਕੜਾ ਦੇਖਿਆ ਹੋਣਾ ਤੇ ਤੁਹਾਡੇ ਘਰਾਂ ਦੀ ਪਹਿਚਾਣ ਕੀਤੀ ਹੋਣੀ ਹੈ ਤੇ ਤੁਹਾਨੂੰ ਰਾਹ 'ਚ ਲੂਹਤਾ ਹੋਣਾ। ਸੋ ਅੱਜ ਤੁਹਾਡਾ ਵੀ ਪਹਿਲਾ ਫਰਜ਼ ਬਣਦਾ ਕਿ ਤੁਸੀਂ ਇਹਦੀ ਵਿਰੋਧਤਾ ਕਰੋ। ਸੋ ਤੇਜ਼ਾਬ 1984 ਗੀਤ ਦੇ ਵਿੱਚ ਜਿਹੜੀ ਅਸੀਂ ਪੂਰੀ ਐਲਬਮ ਕੱਢੀ ਸੀ, ਉਹਦਾ ਇੱਕ ਸਾਰ ਸੀਗਾ ਕਿ ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਬੀਜੇਪੀ ਵਾਲਾ, ਸਾਡੀ ਅਰਦਾਸ ਦੇ ਵਿੱਚ ਇਹ ਚੀਜ਼ ਜ਼ਰੂਰ ਪਾਈ ਜਾਵੇ ਕਿ ਜਿਵੇਂ ਆਪਾਂ ਕਹਿੰਦੇ ਆ ਕਿ ਜਿਨ੍ਹਾਂ ਗੁਰਧਾਮਾਂ ਗੁਰਦੁਆਰਿਆਂ ਨੂੰ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੇ ਦਰਸ਼ਨ ਦੀਦਾਰ ਦੀ ਕਿਰਪਾਲਤਾ ਕਰਨੀ। ਇਹਦਾ ਮਤਲਬ ਹੈ ਕਿ ਅਸੀਂ ਸ਼੍ਰੀ ਨਨਕਾਣਾ ਸਾਹਿਬ ਦਾ ਜ਼ਿਕਰ ਕਰਦੇ ਹਾਂ ਉਹਦੇ ਵਿੱਚ। ਜੇ ਸਾਨੂੰ 84 ਦਾ ਇਨਸਾਫ ਚਾਹੀਦਾ ਤੇ ਕੌਮ ਨੂੰ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਉੱਠ ਕੇ ਇਕਜੁੱਟ ਹੋਣਾ ਪਊਗਾ। ਸਾਨੂੰ ਸੋਚਣਾ ਪਊਗਾ ਕਿ ਬਾਈ ਜੀ, ਪੋਲੀਟੀਕਲ ਪਾਰਟੀਆਂ ਹਮੇਸ਼ਾ ਧਰਮਾਂ ਜਾਤਾਂ ਨੂੰ ਵੰਡਦੀਆਂ ਨੇ ਤੇ ਹਰ ਧਰਮ ਦੇ, ਹਰ ਜਾਤ ਦੇ ਬੰਦੇ ਨੂੰ ਖੜਨਾ ਪਊਗਾ ਕਿ ਨਹੀਂ, ਇੱਕ ਵੀ ਧਰਮ ਤੇ ਹਮਲਾ ਸਭ ਧਰਮਾਂ ਤੇ ਹਮਲਾ ਸਮਝਿਆ ਜਾਊਗਾ, ਨਹੀਂ ਤਾਂ ਇਸ ਦੇਸ਼ ਨੂੰ ਇਹੀ ਪੋਲੀਟੀਕਲ ਲੋਕ ਦੁਬਾਰਾ ਤੋੜ ਦੇਣਗੇ। ਉਦੋਂ ਜਿਹੜਾ ਮੋਰਲ ਆਫ ਸਟੋਰੀ, ਜਿੰਨੀ ਕੁ ਮੇਰੀ ਸਮਝ ਹੈ, ਉਸ ਮੁਤਾਬਿਕ ਇਹ ਸੀ ਕਿ ਅਸੀਂ ਜੂਨ 1984 ਨੂੰ ਯਾਦ ਕਰਕੇ ਅਸੀਂ 1984 ਦੇ ਲਈ ਅਰਦਾਸ ਕਰਦੇ ਹਾਂ ਕਿ ਉਹਨਾਂ ਸ਼ਹੀਦਾਂ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਸਥਾਨ ਦਿਓ।
ਅਸੀਂ ਨਵੰਬਰ 1984 1, 2, 3 ਵੇਲੇ ਫਿਰ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਦਾ ਪੂਰੇ ਦੇਸ਼ ਦੇ ਵਿੱਚ ਘਾਣ ਕੀਤਾ ਗਿਆ ਸਿੱਖਾਂ ਦਾ, ਉਹਨਾਂ ਨੂੰ ਗਲਾਂ 'ਚ ਟਾਇਰ ਪਾ ਕੇ ਫੂਕਿਆ ਗਿਆ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸਕੂਨ ਦਿਓ। ਜਿਨ੍ਹਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਹੋਈਆਂ, ਅੱਧੀਆਂ ਰਿਪੋਰਟ ਹੋ ਗਈਆਂ, ਅੱਧੀਆਂ ਦਾ ਤਾਂ ਪਤਾ ਹੀ ਨਹੀਂ, ਅੱਧੇ ਲੋਕ ਦੱਸ ਨਹੀਂ ਪਾਏ ਕਿ ਸਾਡੇ ਨਾਲ ਕੀ ਕੁਕਰਮ ਹੋਇਆ। ਸੋ ਮੈਂ ਆਪ ਸਭ ਨੂੰ ਬੇਨਤੀ ਕਰੂੰਗਾ ਕਿ ਸਾਡੀ ਅਰਦਾਸ ਦੇ ਵਿੱਚ ਇਹ ਲਾਜ਼ਮੀ ਕਰ ਦਿਓ, ਚਾਹੇ ਕੈਪਟਨ ਅਮਰਿੰਦਰ ਸਿੰਘ ਦੇ ਘਰੇ ਅਰਦਾਸ ਹੋਵੇ ਤੇ ਚਾਹੇ ਸਰਦਾਰ ਮਨਮੋਹਨ ਸਿੰਘ ਦੇ ਘਰੇ ਅਰਦਾਸ ਹੋਵੇ, ਅਰਦਾਸ ਦੇ ਵਿੱਚ ਇਹ ਜ਼ਰੂਰੀ ਕਰ ਦਿੱਤਾ ਜਾਣਾ ਚਾਹੀਦਾ ਆ ਕਿ ਹੇ ਪ੍ਰਮਾਤਮਾ, ਹੇ ਵਾਹਿਗੁਰੂ, ਸਾਨੂੰ ਅੱਜ ਤੱਕ 32 ਸਾਲ ਹੋ ਗਏ ਤੇ 1984 ਸਿੱਖ katleaam ਦਾ ਬਣਦਾ ਇਨਸਾਫ ਨਹੀਂ ਮਿਲਿਆ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿਓ, ਕਿਸੇ ਬੇਕਸੂਰ ਨੂੰ ਸਜ਼ਾ ਨਾ ਹੋਵੇ ਤੇ ਕੋਈ ਕਸੂਰਵਾਰ ਬਖਸ਼ਿਆ ਨਾ ਜਾਵੇ, ਤਾਂ ਕਿ ਪੂਰੀ ਕੁੱਲ ਦੁਨੀਆ ਦਾ ਇਨਸਾਨੀਅਤ ਤੇ ਵਿਸ਼ਵਾਸ ਬਣਿਆ ਰਹੇ। ਤੇ ਉਹਦੇ ਤੇ ਤਿੰਨ ਜੈਕਾਰੇ ਲੱਗਣੇ ਚਾਹੀਦੇ ਆ ਕਿ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤਾਂ ਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਇਹ ਪਤਾ ਲੱਗ ਜੇ, ਉਹ ਪੁੱਛਣ ਆਪਣੇ ਮਾਤਾ ਪਿਤਾ ਨੂੰ ਕਿ ਪਾਪਾ ਜੀ, ਮਾਤਾ ਜੀ, ਇਹ ਦੱਸੋ ਕਿ 1984 ਦੇ ਵਾਰੀ ਸਿੱਖਾਂ ਦੇ ਵਿੱਚ ਇੰਨਾ ਜਲੋ ਜਲਾਲ, ਇੰਨਾ ਗੁੱਸਾ ਕਿਉਂ ਆ ਜਾਂਦਾ ਜਦੋਂ ਜੈਕਾਰਾ ਲਾਉਂਦੇ ਨੇ? ਤੇ ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਕਿ ਬੇਟੇ, ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਸਾਡੇ ਨਾਲ ਪਹਿਲਾਂ ਇੱਕ ਵਾਰੀ ਬਹੁਤ ਮਾੜੀ ਕਰ ਚੁੱਕੀ ਹੈ ਸਰਕਾਰ। ਸੋ ਸਾਥੀਓ, ਜਿਹੜੇ ਜਾਗਦੇ ਰਹਿੰਦੇ ਨੇ, ਜਿਹੜੇ ਪਿੰਡ ਜਾਗਦੇ ਨੇ, ਉਹਨਾਂ ਦੇ ਘਰੇ ਚੋਰੀ ਨਹੀਂ ਹੁੰਦੀ, ਕਿਉਂਕਿ ਜੇ ਸ਼ੇਰ ਦੇ ਮੂੰਹ ਨੂੰ ਇੱਕ ਵਾਰੀ ਖੂਨ ਲੱਗ ਜੇ, ਸਿਆਸਤੀ ਸ਼ੇਰਾਂ ਦੇ, ਭੇੜੀਆਂ ਦੇ ਮੂੰਹ ਨੂੰ ਇੱਕ ਵਾਰੀ ਖੂਨ ਲੱਗ ਜੇ ਵੀ ਕਿਸੇ ਵੀ ਮਾਈਨੋਰਿਟੀ ਦਾ ਕਤਲ ਕਰ ਦੋ, ਉਹ ਤੋਂ ਬਾਅਦ ਸੱਤਾ 'ਚ ਵੋਟਾਂ ਬਹੁਤ ਜ਼ਿਆਦਾ ਪੈਂਦੀਆਂ ਨੇ। ਤਾਂ ਸਾਡੀ ਏਕਤਾ ਤੇ ਅਖੰਡਤਾ, ਸਾਨੂੰ ਇੰਨਾ ਖਤਰਾ ਕਿਸੇ ਗੁਆਂਢੀ ਮੁਲਕਾਂ ਤੋਂ ਨਹੀਂ ਜਿੰਨਾ ਸਾਨੂੰ ਆਪਣੇ ਚਿੱਟੇ ਕੁੜਤੇ ਪਜਾਮੇ ਪਾਉਣ ਵਾਲਿਆਂ ਇਹਨਾਂ ਸਿਆਸਤਦਾਨਾਂ ਤੋਂ ਹੈ। ਸੋ Kamal Nath ਜੀ, ਤੁਸੀਂ ਆਓਗੇ ਤਾਂ ਚਿੱਟਾ ਕੁੜਤਾ ਪਜਾਮਾ ਪਾ ਕੇ, ਪਰ ਮੈਨੂੰ ਪਤਾ ਜਾਗਦੀ ਜ਼ਮੀਰ ਵਾਲੇ ਹਰ ਬੰਦੇ ਨੂੰ ਐ ਲੱਗੂਗਾ ਕਿ ਖੂਨ 'ਚ ਭਿੱਜਿਆ ਹੋਇਆ Kamal Nath Punjab ਦੇ ਵਿੱਚ ਆ ਰਿਹਾ। ਸਾਨੂੰ ਉਹ ਚੀਕਾਂ ਯਾਦ ਆਉਣਗੀਆਂ ਸਾਡੀਆਂ ਧੀਆਂ ਭੈਣਾਂ ਦੀਆਂ, ਜਿਨ੍ਹਾਂ ਦੀਆਂ ਬੇਪਤੀਆਂ ਤੁਸੀਂ ਲੋਕਾਂ ਨੇ ਉਦੋਂ ਕਰਵਾਈਆਂ। ਸਾਨੂੰ ਉਹ rakabganj ਗੁਰਦੁਆਰੇ ਦੇ ਸਾਹਮਣੇ ਜਦੋਂ ਇੱਕ ਬਜ਼ੁਰਗ ਹੱਥ ਜੋੜਨ ਆਇਆ ਸੀ, ਤੁਸੀਂ ਉੱਥੇ ਹਾਜ਼ਰ ਸੀ। ਸੰਜੇ ਸੂਰੀ ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਨੇ ਆਪਣੀ ਸਟੇਟਮੈਂਟ ਦਿੱਤੀ ਹੈ ਨਾਨਾਵਤੀ ਕਮਿਸ਼ਨ ਦੇ ਅੱਗੇ ਕਿ Kamal Nath ਉਸ ਭੀੜ ਦੀ ਅਗਵਾਈ ਕਰ ਰਿਹਾ ਸੀ, ਤੇ ਤੁਸੀਂ ਇਹ ਕਿਹਾ ਸੀਗਾ ਕਿ ਰਾਜੀਵ ਗਾਂਧੀ ਨੇ ਮੈਨੂੰ ਭੇਜਿਆ ਜਾਇਜ਼ਾ ਲੈਣ ਲਈ, ਤੇ ਤੁਹਾਡੀਆਂ ਅੱਖਾਂ ਸਾਹਮਣੇ ਇੱਕ ਬਜ਼ੁਰਗ ਜਿਹੜਾ ਹੱਥ ਜੋੜਨ ਆਇਆ ਸੀ ਵੀ ਭਾਈ ਇਹ ਗੁਰੂ ਘਰ ਹੈ, ਇੱਥੇ ਕੋਈ ਐਸਾ ਕੰਮ ਨਹੀਂ, ਤੁਸੀਂ ਬੱਚਿਓ ਇੱਥੋਂ ਚੱਲ ਜਾਓ, ਉਰੇ ਨਾ ਹਾਨੀ ਪਹੁੰਚਾਓ ਗੁਰੂ ਘਰ ਨੂੰ। ਤੇ ਉਸ ਬਜ਼ੁਰਗ ਨੂੰ ਬਾਲਾਂ ਤੋਂ ਫੜ ਕੇ ਉਹਦੇ ਗਲ 'ਚ ਟਾਇਰ ਪਾ ਕੇ ਫੂਕ ਦਿੱਤਾ ਸੀ। ਜਦੋਂ ਉਹਦਾ ਇੱਕ ਬੇਟਾ ਜਿਹਨੇ ਆਪਣੇ ਪਿਓ ਨੂੰ ਸੜਦਾ ਦੇਖਿਆ, ਉਹ ਤੋਂ ਰਿਹਾ ਨਾ ਗਿਆ। ਲੋਕਾਂ ਨੇ ਰੋਕਿਆ ਵੀ ਰਹਿਣ ਦੇ, ਭੀੜ ਤੈਨੂੰ ਵੀ ਫੂਕ ਦੂਗੀ। ਉਹ ਕਹਿੰਦਾ ਨਹੀਂ, ਮੇਰਾ ਪਿਓ ਫੂਕ ਰਿਹਾ, ਮੈਂ ਜਾਊਂਗਾ। ਤੇ ਉਹ ਵਿਚਾਰਾ ਹੱਥ ਛੁਡਾ ਕੇ ਆਪਣੇ ਪਿਓ ਨੂੰ ਬਚਾਉਣ ਗਿਆ ਤੇ ਭੀੜ ਨੇ ਉਹਨੂੰ ਵੀ ਉੱਥੇ ਤੇਲ ਪਾ ਕੇ ਫੂਕ ਦਿੱਤਾ।
ਅਗਰ ਕੋਈ ਵੀ ਗੈਰਤਮੰਦ ਕਿਸੇ ਵੀ ਧਰਮ ਦਾ ਬੰਦਾ ਉਹਦੇ ਪਿਤਾ ਨੂੰ ਜਾਂ ਉਹਦੇ ਮਾਤਾ ਨੂੰ ਜਾਂ ਉਹਦੀ ਧੀ ਭੈਣ ਨੂੰ ਉਹਦੇ ਸਾਹਮਣੇ ਬੇਪਤੀ ਜਾਂ ਬੇਇੱਜ਼ਤ ਕੀਤਾ ਜਾਊਗਾ ਜਾਂ ਫੂਕਿਆ ਜਾਊਗਾ, ਉਹ ਸਾਹਮਣੇ ਜਾ ਕੇ ਆਪਣੇ ਬਜ਼ੁਰਗ ਨੂੰ ਬਚਾਉਣ ਜਾਊਗਾ। ਤਾਂ ਸਾਰੇ ਧਰਮਾਂ ਜਾਤਾਂ ਦੇ ਲੋਕਾਂ ਨੂੰ ਮੈਂ ਕਹੂੰਗਾ ਕਿ ਇਕਜੁੱਟ ਹੋ ਜਾਓ ਸਾਥੀਓ। ਸਾਡੇ ਦੇਸ਼ ਤੇ ਦੁਬਾਰਾ ਕੋਈ ਵਿਪਦਾ, ਸਿਆਸੀ ਵਿਪਦਾ ਇਦਾਂ ਦੀ ਨਾ ਹੋਵੇ ਜਿਹਦੇ ਚੋਂ ਸਿਆਸਤ ਵਾਲੇ ਲੋਕ ਆਪਣੀਆਂ ਰੋਟੀਆਂ ਸੇਕ ਜਾਣ। ਸੋ Kamal Nath ਸਾਹਿਬ, ਤੁਹਾਨੂੰ ਵੀ ਯਾਦ ਤੇ ਹੋਏਗਾ, ਦੁਨੀਆ ਤੇ ਇੱਕ ਦਿਨ ਛੱਡਣੀ ਹੈ। ਉਹੀ ਬਜ਼ੁਰਗ ਜਿਹੜਾ ਚੀਕਾਂ ਮਾਰ ਕੇ ਤੁਹਾਡੇ ਅੱਗੇ ਪਰਮਾਤਮਾ ਨੂੰ ਪਿਆਰਾ ਹੋਇਆ ਹੋਏਗਾ, ਉਹਦੇ ਮਨ 'ਚ ਆਖਰੀ ਸਾਹ ਲੈਂਦੇ ਹੋਏ ਕੀ ਭਾਵਨਾ ਹੋਏਗੀ? ਉਹ ਭਾਵਨਾ, ਉਹਦੀ ਹਾਅ, ਉਹ ਲੱਗਣੀ ਲੱਗਣੀ ਹੈ, ਉਹ ਬਚ ਨਹੀਂ ਸਕਦੇ। ਜਿਨ੍ਹਾਂ ਜਿਨ੍ਹਾਂ ਨੇ ਉਹ katleaam ਕੀਤਾ, ਉਹ ਬਚ ਨਹੀਂ ਸਕਦੇ। ਜਿਨ੍ਹਾਂ ਜਿਨ੍ਹਾਂ ਨੇ ਕਦੀ ਵੀ ਇਸ ਦੇਸ਼ ਦੇ ਵਿੱਚ ਜਾਂ ਦੁਨੀਆ ਦੇ ਵਿੱਚ katleaam ਕੀਤਾ, ਮਾਸੂਮਾਂ ਦਾ katleaam ਕੀਤਾ, ਉਹ ਬਚ ਨਹੀਂ ਸਕਦੇ। ਸੋ ਸਾਥੀਓ, ਆਪ ਸਭ ਚੜ੍ਹਦੀ ਕਲਾ 'ਚ ਰਹੋ। Punjab ਦੀ ਏਕਤਾ ਲਈ, ਦੇਸ਼ ਦੀ ਏਕਤਾ ਲਈ ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਕਿਤੇ ਨਾ ਕਿਤੇ ਆਪਣੇ ਜ਼ਮੀਰ ਦੀ ਆਵਾਜ਼ ਸੁਣ ਕੇ ਕਿ ਨਹੀਂ ਯਾਰ, ਗਲਤ ਨੂੰ ਗਲਤ ਕਹੀਏ, ਕਿਸੇ ਵੀ ਪਾਪੀ ਦਾ ਸਾਥ ਨਾ ਦਈਏ, ਸਾਨੂੰ ਡਟਣ ਦੀ ਲੋੜ ਹੈ। ਸੋ ਜਿੰਨਾ ਹੋ ਸਕੇ ਆਵਾਜ਼ ਬੁਲੰਦ ਕਰੋ। ਔਰ ਮੈਂ ਉਹਨਾਂ ਜਾਗਦੀ ਜ਼ਮੀਰ ਵਾਲੇ ਕਾਂਗਰਸੀਆਂ ਨੂੰ ਵੀ ਸਲੂਟ ਕਰੂੰਗਾ ਅਗਰ ਤੁਸੀਂ ਵੀ ਕਹੋਗੇ ਕਿ ਸਾਨੂੰ Kamal Nath ਇੱਥੇ ਪ੍ਰਧਾਨ ਨਹੀਂ ਚਾਹੀਦਾ। ਕੈਪਟਨ ਅਮਰਿੰਦਰ ਸਿੰਘ ਜੀ, ਦੁਨੀਆ ਸਭ ਨੇ ਛੱਡਣੀ ਹੈ, ਤੇ ਜਿਨ੍ਹਾਂ ਬੰਦਿਆਂ ਦਾ ਉਹਨਾਂ ਕਤਲੇਆਮਾਂ ਦੇ ਵਿੱਚ ਹੱਥ ਹੈ, ਉਹਨਾਂ ਨੂੰ ਤੁਸੀਂ ਵੀ ਨਾ ਆਉਣ ਦਿਓ ਇਸ ਪਵਿੱਤਰ ਧਰਤੀ ਤੇ। Punjab ਨੇ ਪਹਿਲਾਂ ਹੀ ਬੜੇ ਦਰਦ ਹੰਢਾਏ ਹੈ। ਸੋ ਆਪ ਦੇਸ਼ ਵਿਦੇਸ਼ 'ਚ ਬੈਠੇ ਲੋਕ ਇਸ ਦਾ ਪੁਰਜੋਰ ਵਿਰੋਧ ਕਰੋ, ਫਿਰ ਮੰਨਾਂਗੇ ਕਿ ਹਾਂ ਯਾਰ, ਅਸੀਂ ਪੰਜਾਬੀ ਹਾਂ। ਚੜ੍ਹਦੀ ਕਲਾ 'ਚ ਰਹੋ। ਪ੍ਰਮਾਤਮਾ Punjab ਨੂੰ ਚੰਗੀ ਸਿਹਤ, ਚੰਗੀ ਸੇਧ ਤੇ ਆਉਣ ਵਾਲਾ ਕੱਲ੍ਹ ਵਧੀਆ ਦੇਵੇ। ਉਹ ਤਾਂ ਵਧੀਆ ਹੋਊਗਾ ਜੇ ਆਪਾਂ ਜਿਹੜੇ Punjab 'ਚ ਰਹਿੰਦੇ ਆ ਜਾਂ ਦੇਸ਼ੋਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਜਿਹੜੇ Punjab ਦੀ ਸੁੱਖ ਮੰਗਦੇ ਆ, ਅਸੀਂ ਕਿਸੇ ਕਾਰਜ ਲਈ ਤਾਂ ਇਕੱਠੇ ਹੋ ਜਾਈਏ, ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਹੁੰਗਾਰਾ ਦਈਏ ਕਿ ਨਹੀਂ ਯਾਰ, ਜਿਹੜਾ ਗਲਤ ਹੈ ਉਹ ਚਾਹੇ ਕਿਸੇ ਵੀ ਪਾਰਟੀ 'ਚ ਹੈ, ਉਹ ਗਲਤ ਹੈ। ਐਂਡ ਜਿੰਨਾ ਲੋਕ ਤੁਸੀਂ ਪਿਆਰ ਦੇ ਰਹੇ ਹੋ ਅੱਜ Punjab ਨੂੰ ਬਚਾਉਣ ਲਈ, ਆਪ ਸਭ ਦਾ Punjab ਰਿਣੀ ਰਹੇਗਾ ਕਿ ਸ਼ੁਕਰ ਹੈ ਮੇਰੇ Punjab ਦੇ ਵਾਰਿਸ ਜਾਗੇ ਨੇ। ਮੈਂ Jassi Jasraj ਹੁਣ ਤੁਹਾਡੇ ਸਭ ਤੋਂ ਵਿਦਾ ਲੈਨਾ ਦੋਸਤੋ। ਤੇ Kamal Nath ਚਿੱਟੇ ਕੁੜਤੇ ਪਜਾਮੇ ਨੂੰ, ਉਹਦੇ ਖੂਨ ਤੇ ਉਹਦੇ ਖੂਨ ਦੇ ਧੱਬੇ Kamal Nath ਸਾਹਿਬ ਤੁਹਾਡੇ ਚਿੱਟੇ ਕੁੜਤੇ ਪਜਾਮੇ ਤੇ ਘੱਟੋ ਘੱਟ ਸਾਨੂੰ ਤਾਂ ਜ਼ਰੂਰ ਦਿਖਣਗੇ, ਤੇ ਅਸੀਂ ਵਿਰੋਧ ਕਰਾਂਗੇ ਇਸ ਗੱਲ ਦਾ ਕਿ ਨਹੀਂ, ਸਾਨੂੰ ਐਸਾ ਬੰਦਾ ਨਹੀਂ ਚਾਹੀਦਾ, ਕਿਸੇ ਵੀ ਪਾਰਟੀ ਵੱਲੋਂ ਕੋਈ ਵੀ ਕਾਤਲ ਆਦਮੀ ਨਹੀਂ ਚਾਹੀਦਾ ਇੱਥੇ Punjab ਦੇ ਵਿੱਚ। ਕਰੇਲੇ ਅਤੇ ਨਿੰਮ ਦਾ ਸਵਾਦ ਕੌਮ ਚੱਖਦੀ, ਉਹ ਜਦੋਂ ਵੇਲੇ ਸਿਰ ਮਿਲੇ ਨਾ ਇਨਸਾਫ ਮੀਆਂ, ਹੋ ਮੋਏ ਕਬਰਾਂ ਦੇ ਵਿੱਚੋਂ ਫਿਰ ਬੋਲ ਉੱਠਦੇ ਨੇ, ਨਾ ਸੋਚੋ ਸਦਾ ਲਈ ਹੋ ਗਏ ਉਹ ਖਾਕ ਮੀਆਂ। ਹਾਂ, ਸਿੱਖਾਂ ਦੀ ਅੰਬਰ ਤਾਈਂ ਫੂਕ ਦਿੰਦੀ ਆ, ਹੋ ਰਹਿਣੀ ਉੱਠ ਕੇ 84 ਵਾਲੀ ਭਾਫ ਮੀਆਂ। ਸੋ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਜ਼ਖਮਾਂ ਨਾਲ ਖੇਡੋ। ਅਸੀਂ ਨਹੀਂ ਚਾਹੁੰਦੇ ਕੋਈ Punjab ਨੂੰ ਦੁਬਾਰਾ ਦੁੱਖ ਦਰਦ ਦੇ ਵਿੱਚ ਦੁਬਾਰਾ ਧਕੇਲੇ। ਸੋ ਪੰਜਾਬੀਓ, ਜਾਗਦੀ ਜ਼ਮੀਰ ਦਾ ਉਦਾਹਰਨ ਦਿਓ ਤੇ ਸਾਰੇ ਇੱਕ ਦੂਜੇ ਦਾ ਹੱਥ ਘੁੱਟ ਕੇ ਫੜ ਲਓ, ਕਿਉਂਕਿ ਜੋ ਹਾਲਾਤ ਇਸ ਟਾਈਮ Punjab ਦੇ ਚੱਲ ਰਹੇ ਆ, ਕਦੀ ਕਿਸੇ ਨੂੰ ਗੋਲੀ ਮਾਰਤੀ, ਕਦੀ ਰੋਜ਼ ਕਿਸੇ ਕਿਸੇ ਸੰਤ ਦੇ ਨਾਲ ਦੇ ਬੰਦੇ ਨੂੰ ਗੋਲੀ ਮਾਰਤੀ, ਕਦੀ ਪਠਾਨਕੋਟ ਹਮਲਾ, ਕਦੀ ਦੀਨਾ ਨਗਰ ਹਮਲਾ। ਇਹ ਸਾਰੀਆਂ ਚੀਜ਼ਾਂ ਗਿਣੀਆਂ ਮਿੱਥੀਆਂ ਸਾਜ਼ਿਸ਼ਾਂ ਦੇ ਤਹਿਤ ਨੇ ਜੋ ਪਿਛਲੇ 9 ਸਾਲਾਂ 'ਚ ਨਹੀਂ ਵਾਪਰੀਆਂ, ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ, ਇਹ ਸਾਰਾ ਕੁਝ ਕਿਤੇ ਨਾ ਕਿਤੇ ਸਿਆਸਤ ਵੱਲੋਂ ਪ੍ਰੇਰਿਤ ਹੈ। ਇੱਕ ਦੂਜੇ ਦਾ ਹੱਥ ਘੁੱਟ ਕੇ ਫੜ ਲਓ, ਕੋਈ ਵੀ ਧਰਮਾਂ ਜਾਤਾਂ ਦੇ ਵਿੱਚ ਨਾ ਵੰਡੇ ਜਾਓ, ਕੋਈ ਵੀ ਸਾਡੇ ਵਿੱਚ ਵੰਡੀਆਂ ਨਾ ਪਾ ਸਕੇ, ਇਹੀ ਅਰਦਾਸ ਕਰਦਾ ਤੇ ਪੰਜਾਬੀ Punjab ਨੂੰ ਬਚਾਉਣ ਲਈ ਸਾਰੇ ਇਕਜੁੱਟ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।